ਕਰੂੰਗੀ ਵੀ 2025 ਵਿੱਚ ਵਿਸਾਖੀ ਤੇ ਕੀ ਸੰਕਟ ਆ ਰਿਹਾ ਹੈ, ਜਿਹਦੇ ਨਾਲ 100 ਕਰੋੜ ਲੋਕਾਂ ਦੀ ਮੌਤ ਹੋਵੇਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਤੇ ਸਮਝਣਾ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਦੇਖਿਆ ਹੋਣਾ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਵੀ ਬਹੁਤ ਵੱਡਾ ਸੰਕਟ ਆ ਰਿਹਾ ਹੈ, ਠੀਕ ਹੈ, ਵੀ ਜਿਹਦੇ ਨਾਲ ਬਹੁਤ ਦੁਨੀਆ ਤਬਾਹ ਹੋਣੀ ਹੈ। ਤਾਂ ਆਪਾਂ ਪਹਿਲਾਂ ਗੱਲ ਕਰਾਂਗੇ ਵੀ ਕੀ ਇਹ ਸੱਚ ਹੈ? ਹਾਂਜੀ, ਇਹ ਸੱਚ ਹੈ, ਇਹ ਚੀਜ਼ਾਂ ਹੋਣੀਆਂ ਨੇ ਤੇ ਇਹਦੇ ਬਾਰੇ 100 ਸਾਖੀ ਦੇ ਵਿੱਚ ਵੀ ਦੱਸਿਆ ਗਿਆ ਹੈ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਵਚਨ ਵੀ ਨੇ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਪਰ ਉਸ ਤੋਂ ਪਹਿਲਾਂ ਆਪਾਂ ਇੱਕ ਗੱਲ ਜ਼ਰੂਰ ਕਰਾਂਗੇ, ਜਿਵੇਂ ਹੁਣ ਦੱਸਿਆ ਜਾ ਰਿਹਾ ਵੀ 2025 ਦੇ ਵਿੱਚ ਹੋਣਾ, ਕੋਈ ਕਹਿੰਦਾ 2027 ਦੇ ਵਿੱਚ ਹੋਣਾ, ਕੋਈ ਕਹਿੰਦਾ 2029 ਚ ਹੋਣਾ, ਕੋਈ ਕਹਿੰਦਾ ਵੀ ਇੰਨੇ ਲੋਕਾਂ ਦੀ ਮੌਤ ਹੋਣੀ ਹੈ, ਕੋਈ ਕਹਿੰਦਾ ਇੰਨੇ ਲੋਕਾਂ ਦੀ ਮੌਤ ਹੋਣੀ ਹੈ। ਤਾਂ ਮੈਂ ਇਸ ਚੀਜ਼ ਬਾਰੇ ਜ਼ਰੂਰ ਕਹਾਂਗੀ ਵੀ ਦੇਖੋ ਕਿਹਦੀ ਮੌਤ ਕਦ ਹੋਣੀ ਹੈ, ਠੀਕ ਹੈ, ਕਿਸ ਸਾਲ ਦੇ ਵਿੱਚ, ਕਿਸ ਮਹੀਨੇ 'ਚ ਜਾਂ ਕਿਸ ਤਰੀਕ ਨੂੰ ਹੋਣਾ, ਇਹ ਸਿਰਫ ਪਰਮਾਤਮਾ ਜਾਣਦਾ ਹੈ। ਤੁਸੀਂ ਜਾਂ ਮੈਂ, ਆਪਾਂ ਨਹੀਂ ਇਹ ਚੀਜ਼ਾਂ ਦੱਸ ਸਕਦੇ, ਕਿਉਂਕਿ ਆਪਾਂ ਇਨਸਾਨ ਆ ਤੇ ਵਾਹਿਗੁਰੂ ਜਾਣੀ ਜਾਣ ਹੈ ਵੀ ਕਦ ਕਿਸ ਸਮੇਂ ਕੀ ਚੀਜ਼ ਹੋਣੀ ਹੈ। ਹਾਂ, ਸੰਕਟ ਆ ਰਿਹਾ ਬਹੁਤ ਵੱਡਾ, ਇਹ ਸੱਚ ਹੈ। ਤੇ ਚਲੋ ਹੁਣ ਆਪਾਂ ਅੱਗੇ ਵੀਡੀਓ ਦੇ ਵਿੱਚ ਕੰਟੀਨਿਊ ਕਰਦੇ ਹਾਂ ਗੱਲ ਨੂੰ। ਕਿਹੜਾ ਸੰਕਟ ਆ ਰਿਹਾ ਹੈ ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਸ ਤੋਂ ਪਹਿਲਾਂ ਆਪਾਂ 100 ਸਾਖੀ ਦੇ ਵਿੱਚ ਜੋ ਦਰਜ ਆ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਇੱਕ ਵਾਰੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਈ ਭਾਈ ਡੱਲਾ ਜੀ ਜਿਹੜੇ ਸੀਗੇ, ਉਹਨਾਂ ਗੁਰੂ ਸਾਹਿਬ ਜੀ ਨੂੰ ਆਪਾਂ ਨੂੰ ਪਤਾ ਹੀ, ਆਪਾਂ ਪੜ੍ਹਦੇ ਹਾਂ ਇਤਿਹਾਸ, ਤਾਂ ਉਹਨਾਂ ਨੂੰ ਸ਼ਸਤਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਬਹੁਤ ਪਿਆਰ ਕਰਦੇ ਸੀ ਹਨਾ। ਤਾਂ ਉਹਨਾਂ ਨੇ ਨਾ ਬੰਦੂਕ ਲੈ ਕੇ ਆਂਦੀ ਸੀ। ਤਾਂ ਗੁਰੂ ਸਾਹਿਬ ਜੀ ਹਮੇਸ਼ਾ ਜੋ ਵੀ ਚੀਜ਼ ਉਹਨਾਂ ਦੇ ਚਰਨਾਂ 'ਚ ਕੋਈ ਭੇਟਾ ਦੇ ਕੇ ਜਾਂਦਾ ਤਾਂ ਉਹਦੀ ਜਾਂ ਨਿਸ਼ਾਨਾ ਜਾਂ ਉਹਦੀ ਆਪਾਂ ਕਹਿ ਸਕਦੇ ਹਾਂ ਉਹਨੂੰ ਪਰਖਦੇ ਸੀ ਉਸ ਹਥਿਆਰ ਨੂੰ। ਤਾਂ ਗੁਰੂ ਸਾਹਿਬ ਜੀ ਨੇ ਭਾਈ ਡੱਲੇ ਜੀ ਨੂੰ ਕਿਹਾ, ਕਹਿੰਦੇ ਵੀ ਨਾਲ ਉਹਨਾਂ ਦੇ ਕੁਝ ਸਿੱਖ ਸੀਗੇ ਭਾਈ ਡੱਲਾ ਜੀ ਦੇ, ਕਹਿੰਦੇ ਲਿਆਓ ਕੋਈ ਸਿੱਖ ਨੂੰ ਕਹੋ ਵੀ ਆਪਾਂ ਜਿਹੜੀ ਬੰਦੂਕ ਹੈ ਇਹਦਾ ਦੇਖਣਾ, ਨਿਸ਼ਾਨਾ ਚੈੱਕ ਕਰਨਾ, ਤਾਂ ਵੀ ਤੁਸੀਂ ਕਿਸੇ ਨੂੰ ਬੁਲਾਓ। ਜਦੋਂ ਭਾਈ ਡੱਲਾ ਜੀ ਨੇ ਕਿਹਾ ਤਾਂ ਕੋਈ ਵੀ ਸਿੱਖ ਜਿਹੜਾ ਉਹਨਾਂ ਦੇ ਵਿੱਚੋਂ ਅੱਗੇ ਨਹੀਂ ਆਇਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਡੱਲਾ ਜੀ ਨੂੰ ਕਿਹਾ, ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਤੁਸੀਂ ਸਾਹਿਬਜ਼ਾਦਿਆਂ ਨੂੰ ਕਿਉਂ ਸ਼ਹਾਦਤਾਂ ਦਵਾਈਆਂ, ਤੁਸੀਂ ਸਾਨੂੰ ਦੱਸਦੇ, ਅਸੀਂ ਆਪਣੇ ਸਿੱਖ ਜਿਹੜੇ ਸਾਡੇ ਵੀ ਇਹ ਆਪਣੀਆਂ ਜਾਨਾਂ ਦੀ ਕੁਰਬਾਨੀ ਦੇਣ ਲਈ ਤਿਆਰ ਸੀ। ਕਹਿੰਦੇ ਪਰ ਅੱਜ ਤਾਂ ਕੋਈ ਵੀ ਨਹੀਂ ਅੱਗੇ ਆਇਆ। ਤਾਂ ਮਹਾਰਾਜ ਜੀ ਨੇ ਕਿਹਾ, ਕਹਿੰਦੇ ਏਦਾਂ ਕਰੋ ਭਾਈ ਡੱਲਾ ਜੀ, ਲੰਗਰ ਦੇ ਵਿੱਚ ਜਾਓ, ਲੰਗਰ ਹਾਲ 'ਚ ਉੱਥੇ ਜਾ ਕੇ ਕਹੋ ਕਿ ਦਸਵੇਂ ਪਾਤਸ਼ਾਹ ਜੀ ਨੇ ਵੀ ਜਿਹੜਾ ਹੈਗਾ ਜਿਹੜੀ ਬੰਦੂਕ ਆ ਉਹਦੀ ਵੀ ਨਿਸ਼ਾਨਾ ਚੈੱਕ ਕਰਨਾ, ਹਨਾ। ਤਾਂ ਭਾਈ ਡੱਲਾ ਜੀ ਨੇ ਜਾ ਕੇ ਜਦੋਂ ਉੱਥੇ ਕਿਹਾ, ਉੱਥੇ ਦੋ ਜਿਹੜੇ ਸਿੱਖ ਸੀ ਉਹ ਖੜੇ ਹੋ ਗਏ। ਉਹ ਦੋਨੋਂ ਪਿਓ ਪੁੱਤ ਸੀ ਤੇ ਉਹ ਬਾਣੀ ਬਹੁਤ ਜਪਦੇ ਸੀ। ਉਹ ਮਤਲਬ ਅੰਮ੍ਰਿਤ ਵੇਲੇ ਉੱਠਣ ਸਾਰ ਉਹਨਾਂ ਨੇ ਕਈ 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 ਘੰਟੇ ਯਾਨੀ ਨਾਮ ਜਪਣਾ। ਤਾਂ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਪਹੁੰਚੇ ਤਾਂ ਪਿਓ ਕਹਿੰਦਾ, ਮਹਾਰਾਜ ਜੀ, ਪਹਿਲਾਂ ਮੇਰੇ ਤੇ ਤੁਸੀਂ ਦੇਖੋ ਇਹਨੂੰ ਨਿਸ਼ਾਨਾ ਲਾ ਕੇ। ਫਿਰ ਦੂਜਾ ਪੁੱਤ ਕਹਿੰਦਾ, ਪਹਿਲਾਂ ਮੇਰੇ ਤੇ। ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਡੱਲਾ ਜੀ ਨੂੰ ਕਿਹਾ, ਕਹਿੰਦੇ ਦੇਖੋ ਭਾਈ ਡੱਲਾ ਜੀ, ਕਹਿੰਦੇ ਇਹ ਹੈ ਬਾਣੀ ਦੀ ਕਰਾਮਾਤ, ਜਿਹੜੀ ਮਨ ਦੇ ਵਿੱਚ ਡਰ ਤੇ ਭੈ ਜਿਹੜਾ ਉਹ ਬਿਲਕੁਲ ਕੱਢ ਦਿੰਦੀ ਹੈ, ਇੱਕ ਨਿਡਰ ਬਣਾ ਦਿੰਦੀ ਹੈ ਬਾਣੀ। ਤਾਂ ਉਸੇ ਦੌਰਾਨ ਕੁਝ ਗੱਲ ਹੋਈ ਤਾਂ ਮਹਾਰਾਜ ਜੀ ਨੇ ਫਿਰ ਕੁਝ ਵਚਨ ਕੀਤੇ ਸੀ। ਹੁਣ ਆਪਾਂ ਨੂੰ ਇਹ ਤਾਂ ਨਹੀਂ ਪਤਾ ਵੀ ਇਹ ਜਗ੍ਹਾ ਕਿਸ ਜਗ੍ਹਾ ਤੇ ਹੈ, ਪਰ ਉਸਦੇ 100 ਸਾਖੀ ਦੇ ਵਿੱਚ ਇਸ ਦਾ ਜ਼ਿਕਰ ਹੈ। ਮਹਾਰਾਜ ਜੀ ਨੇ ਵਚਨ ਕੀਤੇ ਕਿ ਕਹਿੰਦੇ ਬੈਕੁੰਠਪੁਰੀ ਦੇ ਵਿੱਚ ਇੱਕ ਦਰਖਤ ਹੈ, ਉਸ ਜਗ੍ਹਾ ਤੇ ਨਾ ਗੁਰੂ ਸਾਹਿਬ ਜੀ ਪ੍ਰਤੱਖ ਆਪ ਹਾਜ਼ਰ ਨਾਜ਼ਰ ਹੋਣਗੇ। ਤਾਂ ਮਹਾਰਾਜ ਜੀ ਨੇ ਉਸ ਸਮੇਂ ਵਚਨ ਕੀਤੇ ਸੀ, ਕਹਿੰਦੇ ਇੱਕ ਨਹੀਂ ਬਲਕਿ ਦੋ ਨਹੀਂ, 12-12 ਸੂਰਜ ਜਿਹੜੇ ਚੜ੍ਹਨਗੇ, ਹਨਾ। ਉਸ ਸਮੇਂ ਜਿਹੜੀ ਉਹ ਗੱਲ ਆ ਉਹਨੂੰ ਆਪਾਂ ਸਮਝ ਨਹੀਂ ਪਾ ਰਹੇ 12 ਸੂਰਜ ਕਿਵੇਂ ਚੜ੍ਹਨਗੇ, ਕਿਸ ਤਰੀਕੇ ਨਾਲ ਗੁਰੂ ਸਾਹਿਬ ਜੀ ਨੇ ਇਹ ਕਿਹਾ। ਪਰ ਕੁਝ ਸੰਕੇਤ ਹੁਣ ਆਪਾਂ ਨੂੰ ਮਿਲ ਰਹੇ ਆ ਵੀ ਸ਼ਾਇਦ ਆਪਾਂ ਅੰਦਾਜ਼ਾ ਲਾ ਸਕਦੇ ਵੀ ਸ਼ਾਇਦ ਗੁਰੂ ਸਾਹਿਬ ਨੇ ਇਸ ਤਰੀਕੇ ਨਾਲ ਕਿਹਾ ਹੋਣਾ। ਤਾਂ ਮਹਾਰਾਜ ਜੀ ਨੇ ਵਚਨ ਕੀਤੇ, ਕਹਿੰਦੇ 12 ਸੂਰਜ ਚੜ੍ਹਨੇ ਨੇ, ਕਹਿੰਦੇ ਲੋਕ ਜਿਹੜੇ ਆ ਨਾ, ਉਹ ਜਿਹੜੀ ਦੁਨੀਆ ਕਹਿੰਦੇ ਸੜ ਕੇ ਸੜਨੀ ਹੈ, ਤਪਣੀ ਹੈ, ਸੜਨੀ ਹੈ। ਕਹਿੰਦੇ ਫਿਰ ਉਸ ਤੋਂ ਬਾਅਦ ਢਾਈ ਵਰਖਾ ਹੋਣੀ ਹੈ। ਹੁਣ ਢਾਈ ਵਰਖਾ ਦਾ ਵੀ ਆਪਾਂ ਨੂੰ ਮਤਲਬ ਖੈਰ ਨਹੀਂ ਪਤਾ, ਅਗਰ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਹਨਾ, ਜਾਂ ਕੀ ਇਸ ਦੇ ਪਿੱਛੇ ਗੁਰੂ ਸਾਹਿਬ ਦਾ ਸੰਕੇਤ ਆ, ਤਾਂ ਤੁਸੀਂ ਜ਼ਰੂਰ ਸਾਂਝਾ ਕਰਿਓ। ਢਾਈ ਵਰਖਾ ਹੋਣੀ ਹੈ। ਮਹਾਰਾਜ ਜੀ ਕਹਿੰਦੇ ਉਸ ਤੋਂ ਬਾਅਦ ਜੀਵ ਜੰਤੂ ਤੇ ਜਿਹੜੇ ਮਨੁੱਖ ਨੇ, ਕਹਿੰਦੇ ਇਹ ਜਿਹੜੇ ਹੈਗੇ ਆ ਮ੍ਰਿਤੂ ਨੂੰ ਪ੍ਰਾਪਤ ਹੋ ਜਾਣਗੇ, ਵੀ ਇਹ ਖਤਮ ਹੋ ਜਾਣਗੇ। ਫਿਰ ਨਾਲ ਹੀ ਗੁਰੂ ਸਾਹਿਬ ਨੇ ਵਚਨ ਕੀਤਾ, ਮਹਾਰਾਜ ਜੀ ਕਹਿੰਦੇ ਪਰ ਉਹ ਲੋਕ, ਉਹ ਇਨਸਾਨ ਜਿਹੜੇ ਸਾਡੇ ਵਚਨ ਨੂੰ ਮੰਨਣਗੇ, ਕਹਿੰਦੇ ਉਹ ਸਾਡੇ ਸਭ ਤੋਂ ਨੇੜੇ ਰਹਿਣਗੇ, ਯਾਨੀ ਉਹਨਾਂ ਦਾ ਹੀ ਬਚਾਅ ਹੋਵੇਗਾ। ਠੀਕ ਹੈ। ਤਾਂ ਜਿਵੇਂ ਹੁਣ ਕਈ ਵਾਰੀ ਆਪਾਂ ਗੱਲ ਕਰਦੇ ਹਾਂ ਵੀ 12-12 ਕੋਹ ਬਾਰੇ ਗੁਰੂ ਸਾਹਿਬ ਨੇ ਵਚਨ ਕੀਤੇ ਹੋਏ ਨੇ ਹਨਾ, ਵੀ 12-12 ਕੋਹ ਤੇ ਦੀਵਾ ਜਗਣਾ। ਤਾਂ ਫਿਰ ਆਪਾਂ ਉੱਥੇ ਸਮਝਦੇ ਹਾਂ ਵੀ ਕਿਹਨਾਂ ਲਈ ਗੁਰੂ ਸਾਹਿਬ ਜੀ ਨੇ ਕਿਹਾ ਵੀ ਕੌਣ ਬਚੇਗਾ। ਤਾਂ ਮਹਾਰਾਜ ਜੀ ਕਹਿੰਦੇ ਵੀ ਜਿਹੜਾ ਲੋਭ, ਮੋਹ, ਹੰਕਾਰ ਨਹੀਂ ਕਰੇਗਾ, ਕਿਸੇ ਦਾ ਮਾੜਾ ਨਹੀਂ ਕਰੇਗਾ, ਕਿਸੇ ਨਾਲ ਬੇਈਮਾਨੀ ਠੱਗੀ ਨਹੀਂ ਕਰੇਗਾ, ਕਹਿੰਦੇ ਕਾਮ ਨਹੀਂ ਕਰੇਗਾ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਮਹਾਰਾਜ ਜੀ ਕਹਿੰਦੇ ਜੋ ਨਾਮ ਜਪੇਗਾ, ਸਿਮਰਨ ਕਰੇਗਾ, ਦਾਨ ਕਰੇਗਾ, ਪੁੰਨ ਕਰੇਗਾ, ਠੀਕ ਹੈ, ਤੇ ਗੁਰੂ ਨੂੰ ਪਿਆਰ ਕਰੇਗਾ, ਗੁਰੂ ਦਾ ਭੈ ਰੱਖੇਗਾ ਮਨ ਵਿੱਚ, ਗੁਰੂ ਦੇ ਹੁਕਮ ਤੇ ਚੱਲੇਗਾ, ਕਹਿੰਦੇ ਉਹ ਸਾਡੇ ਨੇੜੇ ਰਹਿਣਗੇ।
ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਭਿਆਨਕ ਸਮਾਂ ਜਿਹੜਾ ਆ ਰਿਹਾ, ਕੀ ਆ ਰਿਹਾ। ਦੇਖੋ, ਜਿਹੜੀ 100 ਕਰੋੜ ਲੋਕਾਂ ਦੇ ਖਤਮ ਹੋਣ ਦੀ ਗੱਲ ਵੀਡੀਓ ਦੇ ਵਿੱਚ ਮੈਂ ਕਹੀ ਆ, ਤਾਂ ਮੈਂ ਪਹਿਲਾਂ ਵੀ ਸ਼ੁਰੂ ਦੇ ਵਿੱਚ ਵੀ ਕਿਹਾ ਵੀ ਉਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿਹਨੇ ਕਦ ਮੁੱਕਣਾ ਹੈ, ਕਦ ਨਹੀਂ ਮੁੱਕਣਾ। ਇਹ ਨਹੀਂ ਪਤਾ ਮੈਂ ਅਗਲੇ ਟਾਈਮ ਨੂੰ ਸਾਹ ਲੈਣਾ ਕਿ ਨਹੀਂ ਲੈਣਾ, ਉਹ ਗੁਰੂ ਸਾਹਿਬ ਜਾਣੀ ਜਾਣਾ। ਸੋ ਇਹ ਆਪਾਂ ਇਸ ਚੀਜ਼ ਤੇ ਤਾਂ ਨਹੀਂ ਵਿਸ਼ਵਾਸ ਕਰ ਸਕਦੇ, ਪਰ ਇਹ ਜ਼ਰੂਰ ਹੈ, ਫਾਈਨਲ ਹੈ ਵੀ ਇਹ ਚੀਜ਼ਾਂ ਹੋਣੀਆਂ ਨੇ। ਤੇ ਕਿਉਂ ਹੋਣੀਆਂ ਨੇ? ਕਿਉਂਕਿ ਜਿਹੜੀ ਧਰਤੀ ਹੈ ਨਾ, ਉਹ ਅੰਦਰ ਤੋਂ ਤਪ ਰਹੀ ਹੈ। ਇਸ ਵਾਰੀ ਵੀ ਕਹਿੰਦੇ ਗਰਮੀ ਅੱਗੇ ਨਾਲੋਂ ਜ਼ਿਆਦਾ ਪੈਣੀ ਹੈ। ਪਿਛਲੀ ਵਾਰ ਤੁਹਾਨੂੰ ਪਤਾ ਹੈ ਗਰਮੀ ਬਹੁਤ ਜ਼ਿਆਦਾ ਪਈ ਆ। ਹਰ ਸਾਲ ਜਿਹੜੀ ਗਰਮੀ ਆ ਉਹ ਵੱਧ ਰਹੀ ਆ। ਜਦੋਂ ਗਰਮੀ ਵੱਧ ਰਹੀ ਆ, ਉਹਦੇ ਨਾਲ ਜਿਹੜੀ ਆ ਉਹ ਮੀਂਹ ਦਾ ਜਿਹੜੀ ਹੈਗੀ ਆ ਸਮੱਸਿਆ, ਉਹ ਵੀ ਵੱਧ ਰਹੀ ਆ, ਕਿਉਂਕਿ ਗਰਮੀ ਨਾਲ ਭਾਫ ਬਣਦਾ ਜ਼ਿਆਦਾ ਪਾਣੀ, ਹਨਾ, ਫਿਰ ਉਹ ਬੱਦਲ ਬਣਦੇ ਆ, ਫਿਰ ਉਹ ਮੀਂਹ ਵਰਦਾ, ਤਾਂ ਉਹ ਇੱਕ ਸਰਕਲ ਚੱਲਦਾ। ਤੇ ਜਿਨ੍ਹਾਂ ਨੇ ਸਾਇੰਸ ਪੜ੍ਹੀ ਹੋਈ ਆ ਜਾਂ ਜਿਨ੍ਹਾਂ ਨੇ ਇਸ ਚੀਜ਼ ਬਾਰੇ ਪੜ੍ਹਿਆ ਆਪਦੇ ਬਚਪਨ ਦੇ ਵਿੱਚ, ਉਹਨਾਂ ਨੂੰ ਇਹ ਚੀਜ਼ ਜ਼ਰੂਰ ਪਤਾ ਹੋਵੇਗਾ ਵੀ ਕਿਵੇਂ ਸਰਕਲ ਚੱਲਦਾ, ਹਨਾ। ਤਾਂ ਦੇਖੋ, ਗਰਮੀ ਜਿਹੜੀ ਉਹ ਵੱਧ ਰਹੀ ਆ, ਧਰਤੀ ਜਿਹੜੀ ਆ ਕਹਿੰਦੇ ਉਹ ਜ਼ਿਆਦਾ ਤਪ ਰਹੀ ਆ, ਉਹਦੀ ਜਿਹੜੀ ਟੈਂਪਰੇਚਰ ਆ ਉਹ ਵੱਧਦੀ ਜਾ ਰਹੀ ਆ। ਉਹਦੇ ਕਾਰਨ ਜਿਹੜੀ ਬਰਫ਼ ਹੈ, ਐਟਲਾਂਟਾ ਦੀ ਬਰਫ਼ ਆ, ਉਹ ਜ਼ਿਆਦਾ ਪਿਘਲ ਰਹੀ ਹੈ, ਠੀਕ ਹੈ। ਹੁਣ ਚਿੰਤਾ ਦਾ ਵਿਸ਼ੇ ਇਹ ਆ ਕਿ ਸਾਇੰਸ ਦਾ ਇਹ ਕਹਿਣਾ ਵੀ ਪਹਿਲਾਂ ਤਾਂ ਉਹ ਬਰਫ਼ ਨਾਰਮਲ ਤਰੀਕੇ ਨਾਲ ਪਿਘਲਦੀ ਸੀ, ਵੀ ਆਪਾਂ ਕਹਿੰਦੇ ਵੀ ਜਿਵੇਂ ਥੋੜੇ ਜ਼ਿਆਦਾ ਸਪੀਡ ਨਹੀਂ, ਹੌਲੀ ਸਪੀਡ ਨਾਲ ਪਿਘਲ ਰਹੀ ਸੀ, ਪਰ ਕਹਿੰਦੇ ਹੁਣ ਉਹ ਸਪੀਡ ਡਬਲ ਹੋ ਗਈ, ਵੀ ਹੁਣ ਉਹ ਬਹੁਤ ਛੇਤੀ ਪਿਘਲ ਰਹੀ ਆ। ਕਿਉਂ? ਕਿਉਂਕਿ ਧਰਤੀ ਵਿੱਚੋਂ ਗਰਮ ਹੋ ਰਹੀ ਆ, ਉਹਦੇ ਨਾਲ ਬਰਫ਼ ਪਿਘਲ ਰਹੀ ਆ। ਉਹਦੇ ਨਾਲ ਫਿਰ ਕਹਿੰਦੇ ਜਿਹੜੇ ਸਮੁੰਦਰਾਂ ਦੇ ਆਲੇ ਦੁਆਲੇ ਦੇ ਸ਼ਹਿਰ ਨੇ, ਹਨਾ, ਉਹਨਾਂ ਤੇ ਸਭ ਤੋਂ ਪਹਿਲਾਂ ਸੰਕਟ ਉਹਨਾਂ ਤੇ ਆਵੇਗਾ। ਕਹਿੰਦੇ ਵੀ ਉੱਥੇ ਫਿਰ ਚਾਂਸ ਹੈ ਵੀ 100 ਸ਼ਹਿਰ ਡੁੱਬ ਸਕਦੇ ਨੇ। 100 ਸ਼ਹਿਰ, ਤੁਹਾਨੂੰ ਪਤਾ ਵੀ ਬਹੁਤ ਵੱਡੀ ਆਬਾਦੀ ਹੁੰਦੀ ਹੈ। ਇਹ ਆਸ਼ੰਕਾ ਜਤਾਈ ਜਾ ਰਹੀ ਹੈ ਵੀ ਇਹ ਚੀਜ਼ ਹੋ ਸਕਦੀ ਹੈ, ਤੇ ਇਹ ਸ਼ੰਕਾ ਜਿਹੜੀ ਸਾਇੰਟਿਸਟਾਂ ਨੇ ਜਤਾਈ ਹੈ ਵੀ ਇਹ ਅਗਲੇ 6 ਸਾਲਾਂ ਦੇ ਵਿੱਚ ਹੋ ਸਕਦੀ ਹੈ। ਔਰ ਉਹ ਵੀ ਇਹ ਕਨਫਰਮ ਨਹੀਂ ਵੀ 6 ਸਾਲਾਂ 'ਚ ਹੀ ਹੋਏਗੀ, ਹੋ ਸਕਦਾ, ਕਿਉਂਕਿ ਦੇਖੋ ਉਹ ਤਾਂ ਗੁਰੂ ਸਾਹਿਬ ਜਾਣੀ ਜਾਣ ਵੀ ਕਦ ਕੀ ਚੀਜ਼ ਹੋਣੀ ਹੈ। ਸਾਇੰਸ ਇੱਕ ਅੰਦਾਜ਼ਾ ਲਾ ਸਕਦੀ ਹੈ, ਸਾਇੰਸ ਫਾਈਨਲ ਤਰੀਕ ਨਹੀਂ ਦੱਸ ਸਕਦੀ ਹੈਗੀ। ਜੋ ਚੀਜ਼ ਸੰਕਟ ਆਉਣ ਵਾਲਾ ਉਸ ਬਾਰੇ ਸਾਇੰਸ ਦੱਸ ਸਕਦੀ ਹੈ ਵੀ ਆਹ ਸੰਕਟ ਆ ਸਕਦਾ ਹੈ। ਸੋ ਧਰਤੀ ਦੀ ਟੈਂਪਰੇਚਰ ਵੱਧ ਰਹੀ ਹੈ, ਉਹਦੇ ਨਾਲ ਬਰਫ਼ ਵੀ ਪਿਘਲ ਰਹੀ ਹੈ, ਉਹਦੇ ਨਾਲ ਗਰਮੀ ਵੀ ਵੱਧ ਰਹੀ ਹੈ। ਸੋ ਉੱਥੇ ਫਿਰ ਆਪਾਂ ਸਮਝ ਸਕਦੇ ਹਾਂ ਵੀ ਸ਼ਾਇਦ ਗੁਰੂ ਸਾਹਿਬ ਜੀ ਦਾ 12 ਸੂਰਜ ਦਾ ਜਿਹੜਾ ਸੰਕੇਤ, ਸ਼ਾਇਦ ਇੱਕ ਕੋਸ਼ਿਸ਼ ਕਰ ਸਕਦੇ ਹਾਂ ਆਪਾਂ ਸਮਝਣ ਦੀ, ਪਰ ਪਰਮਾਤਮਾ ਦੀਆਂ ਕਹਿੰਦੇ ਹੁੰਦੇ ਆ ਗੱਲਾਂ ਦਾ, ਉਹਨਾਂ ਦੇ ਹੁਕਮਾਂ ਦਾ ਭੇਦ ਕੋਈ ਨਹੀਂ ਪਾ ਸਕਦਾ, ਹਨਾ। ਤਾਂ ਸ਼ਾਇਦ ਵੀ ਮਹਾਰਾਜ ਦਾ ਸੰਕੇਤ ਵੀ ਗਰਮੀ ਵੀ ਬਹੁਤ ਵਧੇਗੀ, ਸ਼ਾਇਦ ਇਸ ਵੱਲ ਵੀ ਹੋ ਸਕਦਾ। ਪਰ ਕਹਿੰਦੇ ਹੁੰਦੇ ਨਾ, ਇਹ ਚੀਜ਼ ਤਾਂ ਸਮਾਂ ਆਉਣ ਤੇ ਪਤਾ ਚੱਲੇਗੀ ਵੀ ਅਸਲ ਦੇ ਵਿੱਚ ਹੋਣਾ ਕੀ ਹੈ। ਪਰ ਇਹਨਾਂ ਚੀਜ਼ਾਂ ਤੋਂ ਆਪਾਂ ਬਚਣ ਲਈ ਜੋ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਆਦੇਸ਼ ਦਿੱਤਾ ਵੀ ਆਪਾਂ ਬਾਣੀ ਜਪੀਏ ਵੱਧ ਤੋਂ ਵੱਧ, ਨਾ ਸਿਰਫ ਬਾਣੀ ਜਪੀਏ, ਅੱਜ ਤੋਂ ਹੀ ਇਸੇ ਵਕਤ ਤੋਂ ਆਪਾਂ ਇੱਕ ਪ੍ਰਣ ਕਰ ਲਈਏ, ਇੱਕ ਕਸਮ ਖਾ ਲਈਏ, ਸਹੁੰ ਖਾ ਲਈਏ ਵੀ ਅੱਜ ਤੋਂ ਬਾਅਦ ਅਸੀਂ ਕੋਈ ਬੇਈਮਾਨੀ ਨਹੀਂ ਕਰਨੀ, ਕੋਈ ਠੱਗੀ ਨਹੀਂ ਕਰਨੀ, ਕੋਈ ਝੂਠ ਨਹੀਂ ਬੋਲਣਾ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਨਾਲ ਈਰਖਾ ਨਹੀਂ ਕਰਨੀ, ਠੀਕ ਹੈ। ਤੇ ਜਿਹੜਾ ਗੁਰੂ ਸਾਹਿਬ ਜੀ ਦਾ ਹੁਕਮ ਹੈ, ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਅਸੀਂ ਚੱਲਣਾ।
ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਜਾਂ ਤਾਂ ਆਪਾਂ ਉਸ ਚੀਜ਼ ਲਈ ਤਿਆਰ ਹੋ ਜਾਈਏ, ਨਿਡਰ ਹੋ ਜਾਈਏ, ਆਪਣੇ ਅੰਦਰੋਂ ਡਰ ਨਿਕਲ ਜਾਵੇ, ਉਹ ਭੈ ਨਿਕਲ ਜਾਵੇ, ਤਾਂ ਜਾਂ ਫਿਰ ਆਪਾਂ ਗੁਰੂ ਸਾਹਿਬ ਦੇ ਪਿਆਰਿਆਂ ਦੇ ਵਿੱਚ ਸ਼ਾਮਲ ਹੋ ਜਾਈਏ। ਹੁਣ ਬਾਕੀ ਉਹਦੀ ਕਿਰਪਾ, ਉਹਦਾ ਹੁਕਮ, ਉਹਦੀ ਰਜ਼ਾ ਵੀ ਕਦ ਕੀ ਹੋਣਾ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।